ਕਦੇ ਨਿਰੋਲ ਪੰਥਕ ਤੇ ਕਦੇ ਨਿਰੋਲ ਸਿਆਸੀ ਚੋਲੇ ਬਦਲਦੇ ਆਏ ਸ਼੍ਰੋਮਣੀ ਅਕਾਲੀ ਦਲ ਦੀ ਸਿਆਸੀ ਝੂਲ ਦੋ ਵਿਧਾਨ ਤੇ ਟਿਕੀ ਹੈ ਤੇ ਆਪਣੀ ਸਹੂਲਤ ਤਹਿਤ ਉਹ ਕਦੇ ਨਿਰੋਲ ਸਿਆਸੀ ਧਿਰ ਵਾਲੇ ਵਿਧਾਨ ਨੂੰ ਅੱਗੇ ਕਰਦਾ ਰਿਹਾ ਹੈ ਤੇ ਕਦੇ ਪੰਥਕ ਸਿਆਸਤ ਲਈ ਪੰਥਕ ਵਿਧਾਨ ਨੂੰ। ਅਕਾਲੀ ਦਲ ਦੇ ਸਿਪਾਹ ਸਲਾਰ ਵੀ ਉਹੀ ਸਿਆਸੀ ਗੋਟੀਆਂ ਖੇਡਣ ਲੱਗੇ ਨੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਦੇ ਅਹੁਦੇ ਤੋਂ ਲਾਂਭੇ ਹੋਣ ਤੋਂ ਬਾਅਦ manjit singhGK ਦੇ ਵਿਚਾਰ ਹੁਣ ਬਦਲੇ ਨੇ ਤੇ ਉਹਨਾਂ ਮੁਤਾਬਕ ਰਾਜਨੀਤਿਕ ਤੇ ਪੰਥਕ ਸਿਆਸਤ ਇਕੱਠਿਆਂ ਨਹੀਂ ਚੱਲ ਸਕਦੇ, ਸੋ ਭਵਿੱਖ ਵਿੱਚ ਉਹ ਦੋਹਾਂ ਚੋਂ ਇੱਕ ਚੁਣਨਗੇ। ਹਾਲਾਂਕਿ ਕੁਰਸੀ ਸਲਾਮਤ ਰਹਿੰਦਿਆਂ ਤੱਕ ਉਹਨਾਂ ਦੇ ਕੀ ਵਿਚਾਰ ਸਨ, ਇਹ ਕਿਸੇ ਤੋਂ ਲੁਕੇ ਹੋਏ ਨਹੀਂ ਨੇ। ਉਹਨਾਂ ਦੇ ਇਸ ਬਿਆਨ ਨੂੰ ਵੇਖਿਆ ਜਾਵੇ ਤਾਂ ਉਹਨਾਂ ਦਾ ਇਸ਼ਾਰਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਵੇਂ ਥਾਪੇ ਮੁਖੀ ਮਨਜਿੰਦਰ ਸਿੰਘ ਸਿਰਸਾ ਵੱਲ ਵੀ ਜਾਂਦਾ ਨਜ਼ਰ ਆਉਂਦਾ ਹੈ। ਬੀਜੇਪੀ ਵੱਲੋਂ ਚੁਣਿਆ ਇਹ ਵਿਧਾਇਕ ਫਿਲਹਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਪਰ ਕਾਬਜ਼ ਹੈ। ਹਾਲਾਂਕਿ RSS ਵੱਲੋਂ ਸਿੱਖ ਸੰਸਥਾਵਾਂ ਵਿੱਚ ਦਖਲ ਦਾ ਰੌਲਾ ਅਕਾਲੀ ਦਲ ਪਾਉਂਦਾ ਜ਼ਰੂਰ ਰਿਹਾ ਹੈ, ਪਰ ਤਖਤ ਸ੍ਰੀ ਹਜੂਰ ਸਾਹਿਬ ਤੇ ਤਖਤ ਸ੍ਰੀ ਪਟਨਾ ਸਾਹਿਬ ਵਿੱਚ ਬੀਜੇਪੀ ਦੀ ਘੁਸਪੈਠ ਹੋ ਚੁੱਕੀ ਹੈ ਤੇ ਅਕਾਲੀ ਲੀਡਰਸ਼ਿਪ ਆਪਣੀ ਸਿਆਸੀ ਖਾਹਿਸ਼ ਦੀ ਪੂਰਤੀ ਲਈ ਦੰਦ ਜੋੜੀ ਬੈਠੀ ਹੈ। ਹੁਣ ਉਹੀ ਬੀਜੇਪੀ ਦਾ ਇੱਕ ਵਿਧਾਇਕ ਦਿੱਲੀ ਕਮੇਟੀ ਨੂੰ ਚਲਾ ਰਿਹਾ ਹੈ, ਜੋ ਬੀਜੇਪੀ ਦੀ ਟਿਕਟ ਤੋਂ ਚੁਣ ਕੇ ਆਇਆ ਹੈ, ਜਿਸ ਦੀ ਵਿਚਾਰਧਾਰਾ ਸਿੱਖ ਕੌਮ ਨੂੰ ਇੱਕ ਵੱਖਰਾ ਧਰਮ ਮੰਨਣ ਤੋਂ ਹੀ ਇਨਕਾਰੀ ਹੈ, ਸਿੱਖਾਂ ਨੂੰ ਕੇਸਾਧਾਰੀ ਹਿੰਦੂ ਮੰਨਦੀ ਹੈ, ਸਿੱਖ ਕੌਮ ਨੂੰ ਆਪਣੇ ਅੰਦਰ ਜਜ਼ਬ ਕਰਨ ਦੀਆਂ ਵਿਉਂਤਾਂ ਕੱਢ ਰਹੀ ਹੈ। ਤਖ਼ਤ ਹਜ਼ੂਰ ਸਾਹਿਬ ਦੀ ਪ੍ਰਬੰਧਕੀ ਕਮੇਟੀ ਵੇਲੇ ਬੇਸ਼ੱਕ ਕਾਫੀ ਸ਼ੋਰ ਸ਼ਰਾਬਾ ਜ਼ਰੂਰ ਪਾਇਆ ਗਿਆ। ਮਹਾਰਾਸ਼ਟਰ ਦੀ ਫੜਨਵੀਸ ਸਰਕਾਰ ਵੱਲੋਂ ਪ੍ਰਬੰਧਕੀ ਕਮੇਟੀ ਦੇ ਸੰਵਿਧਾਨ ਵਿੱਚ ਕੀਤੀ ਸੋਧ ਨੂੰ ਭੰਡਣ ਵਾਲਿਆਂ ਵਿੱਚ ਸਿਰਸਾ ਸਾਹਿਬ ਸਭ ਤੋਂ ਅੱਗੇ ਸਨ। RSS ਵੱਲੋਂ ਖੜ੍ਹੀ ਕੀਤੀ ਗਈ ਰਾਸ਼ਟਰੀ ਸਿੱਖ ਸੰਗਤ ਦੀਆਂ ਕੋਝੀਆਂ ਚਾਲਾਂ ਨੂੰ ਨਾ ਚੱਲਣ ਦੇਣ ਦੇ ਦਾਅਵੇ ਕਰ ਰਹੇ ਸਨ, ਪਰ ਸਿਆਸਤ ਕੀ ਕੁਝ ਨਹੀਂ ਕਰਵਾ ਦਿੰਦੀ। ਸਿਰਸਾ ਸਾਹਿਬ ਵਿਧਾਇਕ ਦੀ ਕੁਰਸੀ ਨਾਲ ਚਿੰਬੜੇ ਰਹੇ। ਪੰਥਕ ਹਲਕਿਆਂ ਵਿੱਚ ਉੱਠੇ ਸਵਾਲਾਂ ਤੇ ਖੁਦ ਸੱਚੇ ਸਾਬਿਤ ਹੋਣ ਲਈ ਅਕਾਲੀ ਆਗੂ ਕੁਝ ਤੱਤੇ ਬਿਆਨ ਦੇਣ ਤੋਂ ਬਾਅਦ ਚੁੱਪ ਤੇ ਸ਼ਾਂਤ ਹੋ ਗਏ। ਫਿਲਹਾਲ ਬੀਜੇਪੀ ਹਮਾਇਤੀ ਭੁਪਿੰਦਰ ਸਿੰਘ ਮਿਨਹਾਸ ਉੱਥੇ ਗੱਦੀ ਸਾਂਭੀ ਬੈਠਾ ਹੈ। ਖਾਨਾ ਪੂਰਤੀ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੁਖੀ ਗੋਬਿੰਦ ਸਿੰਘ ਲੌਂਗੋਵਾਲ ਅਤੇ ਚੀਫ ਖਾਲਸਾ ਦੀਵਾਨ ਦੇ ਖਾਤੇ ਚੋਂ ਰਘੁਜੀਤ ਸਿੰਘ ਵਿਰਕ ਸ਼ਾਮਲ ਕੀਤੇ ਗਏ। ਚਾਰ ਦਿਨ ਦੇ ਰੌਲੇ ਤੋਂ ਬਾਅਦ ਅਕਾਲੀ ਦਲ ਚੁੱਪ ਹੈ। ਮੌਜੂਦਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਬੀਜੇਪੀ ਵੱਲੋਂ ਲਾਈ ਸੰਨ੍ਹ ਤੇ ਮੁੜੀਏ ਤਾਂ ਇਕੱਲੇ ਮਨਜਿੰਦਰ ਸਿੰਘ ਸਿਰਸਾ ਹੀ ਨਹੀਂ, ਕਮੇਟੀ ਦੇ ਜਨਰਲ ਸਕੱਤਰ ਹਰਮੀਤ ਸਿੰਘ ਕਾਲਕਾ ਬੀਜੇਪੀ ਦੀ ਟਿਕਟ ਤੇ ਕਦੇ ਚੋਣ ਲੜ ਕੇ ਵਿਧਾਇਕ ਬਣੇ ਸਨ। ਸੋ ਅਕਾਲੀ ਦਲ ਸਿੱਖ ਸੰਸਥਾਵਾਂ ਤੇ ਭਾਈਵਾਲ ਬੀਜੇਪੀ ਦੇ ਕਬਜ਼ੇ ਕਰਵਾ ਰਿਹਾ ਹੈ। ਇਹ ਬੜਾ ਖਤਰਨਾਕ ਵਰਤਾਰਾ ਹੈ। ਜੋ ਵਿਚਾਰਧਾਰਾ ਸਿੱਖ ਕੌਮ ਦੀ ਹਸਤੀ ਨੂੰ ਹੀ ਮੰਨਣ ਨੂੰ ਤਿਆਰ ਨਹੀਂ, ਉਹ ਸਾਡੇ ਗੁਰਦੁਆਰਿਆਂ ਦੇ ਪ੍ਰਬੰਧ ਸੰਭਾਲੇਗੀ ਤਾਂ ਨਤੀਜੇ ਕੀ ਹੋਣਗੇ, ਕਿਸੇ ਤੋਂ ਲੁਕੇ ਹੋਏ ਨਹੀਂ। ਮੈਂ ਮਰਾਂ ਪੰਥ ਜੀਵੇ ਅਤੇ ਪੰਥ ਵਸੇ ਮੈਂ ਉਜੜਾਂ ਦੇ ਸਿਧਾਂਤ ਤੇ ਚੱਲਦਾ ਆਇਆ ਅਕਾਲੀ ਦਲ ਅੱਜ ਇੱਕ ਪਰਿਵਾਰ ਵਿਸ਼ੇਸ਼ ਦੀ ਜਾਗੀਰ ਹੈ ਤੇ ਪਰਿਵਾਰ ਆਪਣੇ ਸਿਆਸੀ ਮੁਫਾਦ ਲਈ ਸਿੱਖ ਕੌਮ ਨੂੰ ਹੀ ਉਹਨਾਂ ਸ਼ਕਤੀਆਂ ਦੇ ਹਵਾਲੇ ਕਰ ਰਿਹਾ ਹੈ ਜੋ ਸਿੱਖ ਹਸਤੀ ਨੂੰ ਮਿਟਾਉਣ ਲਈ ਦਿਨ ਰਾਤ ਲੱਗੀਆਂ ਨੇ। ਸਿੱਖ ਇਤਿਹਾਸ ਨੂੰ ਬਦਲਣ ਦੀਆਂ ਕੋਝੀਆਂ ਚਾਲਾਂ ਚੱਲਦੀਆਂ ਆਈਆਂ ਇਹ ਸ਼ਕਤੀਆਂ ਹੁਣ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਸਿੱਧੇ ਦਖਲ ਦੀ ਭੂਮਿਕਾ ਵਿੱਚ ਆ ਚੁੱਕੀਆਂ ਨੇ। ਬੇਸ਼ੱਕ ਅੰਦਰ ਖਾਤੇ ਖੇਡ ਪਿਛਲੇ ਲੰਬੇ ਸਮੇਂ ਤੋਂ ਜਾਰੀ ਸੀ, ਪਰ ਹੁਣ ਸਭ ਕੁਝ ਖੁੱਲ੍ਹਮ ਖੁੱਲ੍ਹਾ ਹੈ।
ਸ਼ਾਨਾਂ ਮੱਤੇ ਇਤਿਹਾਸ ਵਾਲੀਆਂ ਸਾਡੀਆਂ ਸੰਸਥਾਵਾਂ ਤੇ ਫਿਰ ਕਬਜ਼ੇ ਦੀਆਂ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ ਤੇ ਵੇਲਾ ਸੁਚੇਤ ਹੋਣ ਦਾ ਹੈ।
ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।